ਲੈ ਸੱਜਣੋ, ਪਿੰਡ ਪੇਦਨੀ ਕਲਾਂ ਤੋਂ ਨਾ ਇਹ ਮੰਨ ਲਓ 6 ਨਗ ਲੱਗਿਆ ਦਿਖਾਉਣ, ਪੰਜ ਤਾਂ ਝੋਟੀਆਂ ਦਿਖਾ ਦਾਂਗੇ ਤਾਜ਼ੀਆਂ ਸੂਈਆਂ ਤੇ ਇੱਕ ਤੁਹਾਨੂੰ ਬੂਰਾ ਕੱਟਾ ਦਿਖਾ ਦਾਂਗੇ ਚੰਗੇ ਰਿਕਾਰਡ ਵਾਲਾ, ਤੇ ਇੱਕ ਮੱਝ ਆਹ ਦਿਖਾ ਦਾਂਗੇ ਇੱਧਰਲੇ ਬੰਨੇ ਬਿਲਕੁਲ ਤਾਜ਼ੀ ਸੂਈ ਤੇ ਲਬਾਸ ਇਹ ਮੰਨ ਲਓ ਵੀ ਜਿੰਨਾ ਕੁ ਵਜਨ ਮੈਂ ਝਾਪਦੇ ਚ ਓਡਾ ਕੀ ਲੇਵਾ ਲਈ ਫਿਰਦੀ ਆ, ਚੰਗੇ ਰਿਕਾਰਡ ਵਾਲੀ ਆ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾਉਂਗਾ। ਤੇ ਜਿਹੜਾ ਰੇਟ ਆ, ਰੇਟ ਇਹ ਮੰਨ ਲਓ ਵੀ 35,000 ਤੋਂ ਲਾ ਕੇ 1,35,000 ਤੱਕ ਰਹਿਣ ਵਾਲਾ, ਤੇ ਬਾਕੀ ਸਾਰੀ ਡਿਟੇਲ ਬਾਈ ਦੱਸ ਦੂਗਾ। ਆ ਜਾ ਲੱਭੀ, ਲਿਆ ਕੈਮਰਾ ਇੱਧਰਲੇ ਬੰਨੇ। ਕੀ ਹਾਲ
ਕੀ ਹਾਲ ਹੈ? ਠੀਕ ਹੈ GuRi, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿਰਪਾ ਮਾਲਕ।
ਨਾਮ ਤੇ ਫੋਨ ਨੰਬਰ?
ਨਾਮ ਆਪਣਾ ਸੁਖਦੀਪ ਹੈ ਜੀ, ਪਿੰਡ ਪੇਦਨੀ ਕਲਾਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਨੰਬਰ ਆਪਣਾ 62847 86711 ਜੀ।
62847 86711।
86711।
ਖਾਸ ਗੱਲ ਇਹ ਰਹੂਗੀ, ਇੱਕ ਤਾਂ ਇਹ ਸੱਜਣ ਦੇ ਰੇਟ, ਲੱਭੀ ਮਾਰਦੇ ਕੈਮਰਾ ਪਸ਼ੂਆਂ ਤੇ, ਬਿਲਕੁਲ ਜਾਇਜ਼ ਰਹਿਣਗੇ ਪਸ਼ੂ ਦੀ ਕੁਆਲਿਟੀ ਦੇ ਹਿਸਾਬ ਨਾਲ। ਤੇ ਇੱਕ ਖਾਸ ਗੱਲ ਹੋਰ ਆ ਵੀ ਯਾਰ ਇਹ ਭਰਾਵਾਂ ਦਾ ਅੱਜ ਤੱਕ ਮੈਂ ਕਹੂੰਗਾ ਵੀ ਕੋਈ ਲਾਂਭਾ ਨਹੀਂ ਕਦੇ ਵੀ, ਹੈ ਨਾ?
ਨਾ ਨਾ ਜੀ, ਹਾਂਜੀ ਹਾਂਜੀ।
ਵੀ ਜਾਂ ਦੁੱਧ ਵੱਧ ਘੱਟ ਆ ਵੀ ਜਾਂ ਪਸ਼ੂ ਗਲਤ ਆ ਗਿਆ ਆਪਣੇ ਕੋਲ।
ਆਪਾਂ ਉਨੀ ਕੀ ਸਹਿਤੀ ਦਿੰਨੇ ਜਿੰਨਾ ਪਸ਼ੂ ਆਪਣਾ ਜੋਇਆ ਹੋਇਆ ਜੀ।
ਠੀਕ ਆ ਗੱਲ।
ਵੱਧ ਨਹੀਂ ਆਪਾਂ।
ਗਾਰੰਟੀ ਵਾਲੇ ਸੱਜਣ ਨੇ ਇਹ। ਬਾਕੀ ਇਹ ਚੀਜ਼ਾਂ ਸਾਹ ਵਾਲੀਆਂ ਹੁੰਦੀਆਂ, ਵਿੱਚ ਕੋਈ ਵੜ ਵੀ ਨਹੀਂ ਸਕਦਾ ਨਾ, ਜਿੰਨੀ ਕਾ ਆਪਣੀ ਤਸੱਲੀ ਹੋਊ ਆਪਾਂ ਕਰਾਵਾਂਗੇ। ਠੀਕ ਹੈ।
ਝੋਟੀਆਂ ਵੱਡੀਆਂ ਨੇ ਸਾਰੀਆਂ।
ਠੀਕ ਆ ਗੱਲ। ਆ ਜਾ ਲਿਆ ਫਿਰ ਇੱਕ ਨੰਬਰ ਵਾਲੀ, ਮਾਰ ਲੱਭੀ ਕੈਮਰਾ, ਬਾਡੀ ਬੂਡੀ ਕਰਾ ਦੇ ਚੈੱਕ ਇਹਦੀ। ਤੇ ਸੂਆ ਕਿਹੜਾ ਰਹੂਗੀ ਜੀ?
ਸੂਆ ਦੂਜਾ ਜੀ GuRi.
ਸੂਆ ਦੂਜਾ ਤੇ ਜਾਫਰਾਬਾਦੀ ਟੱਚ ਆ ਗਈ ਹੈ ਨਾ।
ਥੋੜਾ ਜਿਹਾ ਸਿੰਗ ਉਹ ਹੈਗਾ
ਤੇ ਬਾਡੀ ਬੂਡੀ ਚੰਗੀ ਆ ਨਾ।
ਹਾਂਜੀ, ਬਾਡੀ ਬੂਡੀ, ਪਸਮਾ ਪਸਮੂ ਬਹੁਤ ਭੈੜਾ GuRi ਥਣਾਂ ਦਾ।
ਠੀਕ ਆ ਗੱਲ।
ਹਾਂਜੀ।
ਆ ਸਰੀਰ ਚੰਗਾ, ਜਾਨ ਫੁੱਲ ਆ ਯਾਰ, ਹਨਾ?
ਫੁੱਲ ਜੀ, ਹਾਂ।
ਮਜ਼ਬੂਤ ਪੂਰੀ ਆ, ਮਜ਼ਬੂਤ ਢਾਂਚੇ ਦੀ ਆ ਤੇ ਸੁਭਾਅ ਦੀ ਠੰਡੀ ਆ, ਜਿਵੇਂ ਸਰੀਰ ਸੁਭਾਅ ਨਿੱਘਾ ਨਾ।
ਸੁਭਾਅ ਦੀ ਪੂਰੀ, ਹਾਂ ਜੀ। ਚਾਹੇ ਜੀ ਇੱਥੇ ਮੰਨ ਵਿਹੜੇ 'ਚ ਬੱਚਾ ਛੱਡ ਕੇ ਇਹ ਹੋ ਗਈ ਹੋ ਮੈਨੂੰ ਲੱਗਦਾ ਵੀ 11-12 ਦਿਨਾਂ ਦੀ ਸੂਈ ਹੋ ਗਈ ਵੀ।
ਕਿੰਨੇ ਦਿਨ ਦੀ ਸੂਈ ਹੋ ਗਈ? 11 ਤੋਂ 12 ਦਿਨ ਦੀ ਸੂਈ। ਬੱਚਾ ਕੀ ਆ ਗਿਆ ਨਾਲ?
ਬੱਚਾ ਇਹਦੇ ਮਗਰ ਕੱਟਾ ਜੀ।
ਨਾਲ ਮੇਲ ਕਾਫ, 11-12 ਦਿਨ ਦੀ ਸੂਈ ਤੇ ਦੁੱਧ ਕਿੰਨਾ ਹਾਜ਼ਰ?
ਦੁੱਧ ਇਹਦੇ ਥੱਲੇ 12 ਕਿਲੋ ਨੈਟ ਤਿਆਰ ਹੈ ਜੀ, ਬੌਲਾ ਸਮਝ ਲਓ, ਦੁੱਧ ਸਮਝ ਲਓ।
ਠੀਕ ਆ ਗੱਲ। ਤੇਰੇ ਵਾਲੇ ਬੰਨੀ ਘੁਮਾ ਲਈ ਬਾਈ।
12 ਲੀਟਰ ਬੰਦਾ ਲਾ ਸਕਦਾ ਆਪਣੇ ਘਰੇ ਜੀ।
12 ਲੀਟਰ ਹਾਜ਼ਰ।
ਹਾਂ, ਹਾਂਜੀ।
ਟਾਈਮ ਤੋਂ ਟਾਈਮ।
ਟਾਈਮ ਤੋਂ ਟਾਈਮ, ਡੰਗ 6 ਤੋਂ 6 ਜੀ।
ਠੀਕ ਹੈ ਗੱਲ। ਠੀਕ ਆ। ਤੇ ਸਭ ਤੋਂ ਖਾਸ ਗੱਲ ਤਾਂ ਸੁਭਾਅ ਦੀ ਹੁੰਦੀ ਹੈ।
ਸੁਭਾਅ ਦੀ,
ਜਿਹੜੇ ਪਸ਼ੂ ਦਾ ਸੁਭਾਅ ਠੰਡਾ, ਮੈਂ ਕਹੂੰਗਾ ਦੁੱਧ ਵੀ ਲੰਬਾ ਟਾਈਮ।
ਹਾਂਜੀ ਹਾਂਜੀ ਹਾਂਜੀ।
ਚਵਾਈ ਦੀ 100 ਦੀ 100 ਆ।
100 ਦੀ 100 GuRi, ਕੱਦਾ ਬਾਰਾ ਝੋਟੀ ਐ ਨਹੀਂ ਹੈਗਾ ਵੀ ਉਹ ਆਪਣੀ ਜ਼ਿੰਮੇਵਾਰੀ ਹੈ ਉਹਦੀ ਜੀ।
ਛੱਡਣਾ ਛਿੱਟਾ ਟਾਇਟ। ਠੀਕ ਹੈ।
ਹਾਂਜੀ ਹਾਂ।
ਇੱਥੋਂ ਕਰਾਈ ਲੱਭੀ ਚੈੱਕ। ਆਹ ਜਿਹੜੀ ਬਾਡੀ ਆ ਨਾ, ਆਹ ਬਾਹਲੀ ਕਮਾਲ ਦੀ ਆ, ਖੜਮੀ ਬਾਡੀ ਆ ਪੂਰੀ ਅਸਲ, ਤੇ ਥੱਲੋਂ ਵੀ ਝੋਟੀ ਯਾਰ ਪੂਰੀ ਅਸਲ ਰਹੂਗੀ। ਸਿੰਗਲ ਡੰਗ ਵਾਲੀਆਂ ਨੇ, ਡਬਲ ਡੰਗ ਵਾਲੀਆਂ ਹੁੰਦੀਆਂ ਜੇ ਪੱਟਣ ਵਾਲੀਆਂ ਹੋ ਜਾਂਦੀਆਂ, ਮੰਡੀ ਵਾਲਾ ਸਿਸਟਮ ਹੀ ਹੋ ਜਾਂਦਾ ਨਾ।
ਉਹ ਕੰਮ ਕਰਨਾ ਨਹੀਂ GuRi ਜੀ ਆਪਾਂ ਨੇ।
ਠੀਕ ਹੈ ਗੱਲ।
ਹਾਂਜੀ।
ਤੇ ਗਾਰੰਟੀ ਰਹੂ ਚਵਾਈ ਚੱਪੇ ਦੀ?
ਗਾਰੰਟੀ, ਚਵਾਈ ਦੀ ਗਾਰੰਟੀ ਜੀ।
ਠੀਕ ਹੈ ਗੱਲ।
ਜੇ ਬੰਦਾ ਬਿਨਾਂ ਵੀ ਚਵਾਈ ਤੋਂ ਨਾ ਮੰਗਾਉਂਦਾ ਜੀ ਆਨਲਾਈਨ, ਉਹਦੀ ਵੀ ਜ਼ਿੰਮੇਵਾਰੀ।
ਹਾਂਜੀ, ਥਣ ਵੱਧ ਘੱਟ ਛੱਡ।
ਥਣ ਵੱਧ ਘੱਟ, ਹਾਂਜੀ।
ਕਿੰਨੇ ਪੈਸੇ ਤੋਤੇ ਬਾਈ ਇਹਦੇ?
ਮੁੱਲ ਤਾਂ GuRi ਜਮੀ ਆਪਾਂ ਜਾਇਜ਼ ਹੀ ਕਰਨਾ ਹੈਗਾ, ਮਨ ਦੇਣ ਵਾਲੀ ਕਰ ਰਹੇ ਨੇ ਮੁੱਲ ਅੱਜ।
ਹਾਂਜੀ ਹਾਂਜੀ।
ਮੁੱਲ ਆਪਾਂ 1,25,000 ਰੁਪਈਆ ਮੰਗਦੇ ਆ ਜੀ ਇਹਦਾ।
ਹਾਂਜੀ।
1.23 ਦੀ ਹਾਂ ਨਾ ਆਪਾਂ ਦੇਣੀ ਹੈ ਜੀ।
1,23,000 ਦੀ ਜੈਸ ਨੋ, 12 ਲੀਟਰ ਇੱਥੇ ਲਵਾ ਕੇ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ।
100 ਦਾ 100 ਕਰਾ ਕੇ ਤੇ ਹੁਣ ਮਾਰ ਲਾ ਵੀ 2 ਨੰਬਰ ਵਾਲੀ ਦੇ ਪਹਿਲਾਂ ਫੇਸ ਤੇ ਮਾਰ ਯਾਰ ਕੈਮਰਾ, ਸਿੰਗੀ ਸੁੰਗੀ ਚੈੱਕ ਕਰਾ ਦੇ।
100 ਦਾ 100, ਹਾਂਜੀ ਹਾਂ। ਹਾਂਜੀ।
ਕਮਾਲ ਦੀ ਆ। ਉਦੋਂ ਬਾਅਦ ਬੱਚੇ ਤੇ ਮਾਰਦੀ ਕੈਮਰਾ। ਇਹਦਾ ਸੂਆ ਕਿੰਨੇ ਟਾਈਮ ਦਾ ਹੋਊਗਾ?
ਸੂਆ ਲਾ ਲਓ ਸਾਹਿਬ 50 ਕੁ ਦਿਨਾਂ ਦੇ ਲਗਭਗ ਹੈਗਾ ਜੀ।
ਠੀਕ ਆ ਗੱਲ।
ਤੇ ਦੁੱਧ 11 ਕਿਲੋ ਝੋਟੀ ਦੇ ਥੱਲੇ ਹਾਜ਼ਰ ਹੈ ਜੀ।
ਦੰਦੋਂ ਕਿਵੇਂ ਰਹੂਗੀ?
ਦੰਦੋਂ ਚਾਰ ਦੰਦ ਹੈ ਜੀ, ਪਲੂਣ ਹੈ ਤੇ ਸੀਮਨ ਲਵਾਤਾ ਜੀ ਇਹਦੇ।
ਇਹ ਦੰਦੋਂ ਆ ਗਈ ਚੌਗੀ ਤੇ ਬਾਕੀ ਇੱਥੋਂ ਚੈੱਕ ਕਰ ਸਕਦੇ ਹੋ। ਸੀਮਨ ਕਦੋਂ ਭਰਾਇਆ ਇਹਦੇ?
ਸੀਮਨ ਪਰਸੋਂ ਭਰਾਇਆ ਜੀ।
ਠੀਕ ਆ ਗੱਲ।
ਹਾਂ ਜੀ, ਰਿੰਗ ਕੇ ਮਿਲੀ ਐਨ। ਕਿਉਂ ਐ ਦੱਸਣਾ ਜ਼ਰੂਰੀ ਹੈ GuRi ਜੀ।
ਠੀਕ ਆ ਗੱਲ।
ਕਈ ਵਾਰ ਪਸ਼ੂ ਰਹਿ ਰੂ ਜਾਵੇ ਨਾ ਜੀ।
ਉਹ ਰਹਿ ਜਾਊਗੀ।
ਹਾਂ ਜੀ ਹਾਂ, ਇਹ ਕਿਹੜਾ ਹੁਣ ਉਹ ਹੈ।
ਠੀਕ ਆ ਗੱਲ।
ਦੁੱਧ 11 ਕਿਲੋ GuRi.
ਹਾਂ, ਕੱਦ ਫੁੱਲ, ਦੰਦੋਂ ਚੌਗੀ ਆ?
ਮੂੰਹੋਂ ਚੌਗੀ, ਹਾਂ ਜੀ।
ਦੁੱਧ ਕਿੰਨਾ ਅੱਜ?
ਦੁੱਧ 11 ਕਿਲੋ ਨੈਟ ਤਿਆਰ ਹੈ ਜੀ, ਲੀਟਰਾਂ ਵਾਲਾ।
ਆ ਦੁੱਧ ਬਾਈ ਕਹਿੰਦਾ 11 ਕਿਲੋ ਨੈਟ ਇਹਦੇ ਕੋਲੇ ਹਾਜ਼ਰ ਆ, ਦੰਦੋਂ ਰਹੂਗੀ ਚੌਗੀ, 50 ਦਿਨ ਦੀ ਸੂਈ, ਸੀਮਨ ਇਹਦੇ ਲਵਾਤਾ ਤੇ ਥੱਲੋਂ ਰਹੂਗੀ ਬਿਲਕੁਲ ਸਾਫ ਸੁਥਰੀ। ਚਵਾਈ ਵਾਲੇ ਮਾਮਲੇ 'ਚ ਕਿਵੇਂ ਰਹੂਗੀ?
ਚਵਾਈ ਵਾਲੇ ਮਾਮਲੇ ਠੀਕ ਹੈ ਜੀ।
100 ਦੀ 100।
ਇੱਕ ਥੋੜਾ ਜਿਹਾ ਥਣ ਮੰਨ ਕੇ ਚੱਲ GuRi, ਇਹਦੇ ਦੰਦ ਮਾਰਿਆ ਸੀ ਬੱਚੇ ਨੇ।
ਠੀਕ ਆ ਗੱਲ।
ਹਾਂ ਜੀ ਹਾਂ, ਉਹਦਾ ਕੋਈ ਵਹਿਮ ਨਾ ਮੰਨੇ, ਦੁੱਧ ਬਰਾਬਰ ਹੈ ਜੀ। ਹਾਂ ਹਾਂ, ਪੂਰਾ। ਉਹਦੇ ਕਰਕੇ ਬੱਚਾ ਆਪਾਂ ਛੱਡਦੇ ਨਹੀਂ ਥੱਲੇ ਜੀ।
ਠੀਕ ਆ ਗੱਲ।
ਬਸ ਐਂ ਕੋਈ ਮੁੱਠੀ ਦਾਣਾ ਪਾਉਣ ਦੀ ਲੋੜ ਨਹੀਂ।
ਸਾਫ ਆ ਵੀਰੇ। ਠੀਕ ਆ, ਬੱਚਾ ਉਹ ਤਾਂ ਆਰਾਮ ਆਇਆ ਵਿਆ।
ਹਾਂ ਜੀ ਹਾਂ ਹਾਂ, ਬੱਚਾ ਮੂਹਰੇ ਬੰਨੋ, ਚੋ ਲੋ ਜੀ।
ਹਾਂ, ਇਹ ਆਰਾਮ ਆਇਆ ਪਿਆ ਹਲਕਾ ਜਿਹਾ। ਬਾਈ ਕਹਿੰਦਾ ਬੱਚਾ ਤਾਂ ਨਹੀਂ ਛੱਡਦੇ ਹਨਾ?
ਹਾਂ ਹਾਂ।
ਵੀ ਬੱਚਾ ਨਹੀਂ ਛੱਡਦੇ, ਬੱਚਾ ਮੂਹਰੇ ਬੰਨ ਕੇ
ਮੂਹਰੇ ਬੰਨ ਕੇ ਥਾਪੀ ਮਾਰ ਕੇ ਬਹਿ ਜਾਓ ਜਿਹੜਾ ਮਰਜੀ ਜੀ।
ਠੀਕ ਆ ਗੱਲ।
ਕੋਈ ਐ ਨਹੀਂ ਨਾ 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 ਨਾ।
ਟੀਕਾ ਪਾੜਾ ਤਾਂ ਨਹੀਂ ਲੈਂਦੀ? ਠੀਕ ਆ, ਦੰਦੋਂ ਪਿਓਰ ਚੌਗੀ।
ਪਿਓਰ ਚੌਗੀ।
ਆ ਗਈ ਵੱਡੀ ਹਨਾ?
ਹਾਂਜੀ ਹਾਂ।
ਸੀਮਨ ਕਿਹੜਾ ਲੱਗਿਆ ਇਹਦੇ ਬਾਈ?
ਸੀਮਨ ਇਹਦੇ ਅਰਜਨ ਵਾਲਿਆਂ ਦਾ ਗਾਮੇ ਦਾ ਬੁੱਲ ਹੈਗਾ ਜੀ, ਗਾਮਾ ਬੁੱਲ ਹੈਗਾ, ਸਲੈਬ ਪਈ ਆ ਆਪਣੇ ਕੋਲੇ।
ਅਰਜਨ ਵਾਲਿਆਂ ਦਾ ਕਿ ਜੁਗਰਾਜ ਵਾਲਿਆਂ ਦਾ?
ਜੁਗਰਾਜ ਵਾਲਿਆਂ ਦਾ, ਸੱਚ, ਜੁਗਰਾਜ ਵਾਲਿਆਂ ਦਾ।
ਠੀਕ ਹੈ।
ਜੁਗਰਾਜ ਵਾਲਿਆਂ ਦਾ ਗਾਮਾ ਬੁੱਲ ਹੈ, 22-23 ਕਿਲੋ ਦਾ ਰਿਕਾਰਡ ਹੈਗਾ ਮਾਂ ਦਾ ਜੀ।
ਕਿੰਨੇ ਪੈਸੇ?
ਮੁੱਲ ਤਾਂ GuRi ਜਮੀ ਜਾਇਜ਼, ਐਡੀ ਝੋਟੀ ਦਾ ਬੰਦਾ ਡੇਢ ਦੀ ਵੀ ਨਹੀਂ ਦਿੰਦਾ, ਆਪਾਂ ਤਾਂ ਜਮੀ ਭਾਅ ਦੇ ਭਾਅ ਹੀ ਦੇ ਦੇਣੀ ਅੱਜ।
ਕਿੰਨੇ ਦੇ ਦਾਂਗੇ?
ਮੁੱਲ ਤੁਸੀਂ 22 ਕਰਾ ਲਓ, 23 ਕਰਾ ਲਓ, ਆਪਾਂ 19 ਚੋਂ 500 ਰੁਪਿਆ ਛੱਡਣਾ ਹੀ ਇਹਦਾ।
1,18,500 ਹੀ ਦੇ।
ਚਲੋ ਦੇ ਦਾਂਗੇ 1,18,500।
ਠੀਕ ਹੈ ਗੱਲ।
ਹਾਂਜੀ ਹਾਂਜੀ।
ਤੇ ਆ ਜਾ ਲੱਭੀ, ਹੁਣ ਆ ਜਾ 3 ਨੰਬਰ ਵਾਲੀ ਤੇ ਫੇਸ ਤੇ ਕੈਮਰਾ ਮਾਰਦੀ, ਸਿੰਗੀ ਸੁੰਗੀ ਇਹਦੀ ਵੀ ਕਹੂੰਗਾ ਬੰਦ ਆ, ਲਿਆ ਬਾਈ ਬਾਹਰ।
ਹਾਂਜੀ, ਪਲੂਣ ਆ ਜੀ ਇਹ ਵੀ।
ਤੇ ਇੱਥੋਂ ਕਰ ਸਕਦੇ ਹੋ ਸੱਜਣੋ ਕੁਆਲਿਟੀ ਚੈੱਕ, ਸ਼ੌਕੀਨ ਮੈਂ ਕਹੂੰਗਾ ਕੱਟੀ ਇਹ ਵੀ ਪੂਰੀ।
ਪੂਰੀ, ਹਾਂ ਜੀ, ਹਾਂ ਹਾਂ ਜੀ।
ਸ਼ੌਕੀਨ ਆ ਗਈ ਪੂਰੀ ਫੁੱਲ। ਸੂਆ ਪਹਿਲਾ?
ਸੂਆ ਪਹਿਲਾ ਜੀ, ਰੀਜਨਲ।
ਠੀਕ ਆ, ਸਾਈਡ ਪਾਸੇ ਦੀ?
ਸਾਈਡ ਪਾਸੇ ਦੀ ਕੋਈ ਵਹਿਮ ਨਹੀਂ ਹੈਗਾ, ਮਾੜਾ ਮੋਟਾ ਬੈਠਣ ਕਰਕੇ ਆ ਜੀ।
ਓਕੇ।
ਉਹਦੀ ਗਾਰੰਟੀ ਹੋਊ ਸਾਈਡ ਸੂਡ ਦੀ।
ਉਦਾਂ ਸਹੀ ਰਹੂਗੀ ਜਮਾਂ?
ਹਾਂ ਹਾਂ, ਕੋਈ ਧਾਰ ਦਾ ਵੱਟਾ ਨਹੀਂ ਹੋਊਗਾ।
ਸ਼ੌਕੀਨ ਆ ਗਈ ਪੂਰੀ ਫੁੱਲ।
ਹਾਂਜੀ ਹਾਂ।
ਤੇ ਇੱਥੋਂ ਕਰ ਸਕਦੇ ਹੋ ਚੈੱਕ। ਸੂਆ ਪਹਿਲਾ, ਦੰਦ ਤਾਂ ਨਹੀਂ ਦੇਖੇ ਦੇ?
ਨਾ, ਦੰਦਾਂ ਚੈੱਕ ਨਹੀਂ, ਇਹ ਨਹੀਂ ਚੈੱਕ ਕਰੀ ਆਪਾਂ ਦੰਦਾਂ ਜੀ।
ਠੀਕ ਆ ਗੱਲ।
ਹਾਂ, ਉਹ ਮੇਰੇ ਹਿਸਾਬ ਨਾਲ ਚੌਗੀ ਕੀ ਹੋਊ, ਇਹ ਹੋ ਗਏ ਹੋਊ ਅੱਜ ਇਹਨੂੰ ਸੂਈ ਨੂੰ ਛੇਵਾਂ ਕੁ ਦਿਨ GuRi.
ਕਿੰਨਾ ਦੁੱਧ ਹਾਜ਼ਰ ਹੈ?
ਇਹਦੇ ਥੱਲੇ 9 ਤੋਂ ਬਾਹਰ ਹੀ ਹੋਊਗਾ, ਬੌਲਾ ਤਿਆਰ ਮੰਨ ਲਓ, ਦੁੱਧ ਮੰਨ ਲਓ, 9 ਕੁ ਮੰਨ ਲਓ।
ਬਾਹਰੇ ਬੌਲਾ ਹਾਜ਼ਰ।
ਹਾਂ, 9 ਮੰਨ ਕੇ ਚੱਲੋ ਤੁਸੀਂ।
ਠੀਕ ਆ, ਦੰਦੋਂ ਬਾਈ ਕਹਿੰਦਾ ਚੌਗੀ ਦੇ ਲਗਭਗ ਹੀ ਹੋਊਗੀ। ਬੱਚਾ ਕੀ ਆ ਗਿਆ ਨਾਲ ਇਹਦੇ?
ਬੱਚਾ ਇਹਦੇ ਮਗਰ ਕੱਟਾ ਜੀ।
ਨਾਲ ਆ ਗਿਆ ਮੇਲ।
ਚਵਾਈ ਚੂਈ ਦਾ ਨਾ GuRi ਹੱਥ ਲਾਇਆ ਮੰਨ ਕੇ ਨਾ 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 ਨਾ।
ਔਲ ਊਲ ਤਾਂ ਨਹੀਂ ਮਨਾਉਂਦੀ? ਆ ਗਈ ਇਹ ਵੀ ਵੱਡੀ ਯਾਰ ਪਹਿਲਾਂ ਦੇ ਹਿਸਾਬ ਨਾਲ ਨਾ।
ਪੂਰੀ ਪੂਰੀ ਹਾਈਟ।
ਛੋਟੀ ਨਹੀਂ, ਪਹਿਲਾਂ ਦੇ ਹਿਸਾਬ ਨਾਲ।
ਪਿੱਠ ਪੁੜਾ ਦਿਖਾਓ GuRi ਜੀ, ਸਪੇਸ ਦੇਖੋ ਸੇ ਉੱਤੇ ਦਿਖਾ ਮਾੜੀ ਜੀ।
ਠੀਕ ਆ ਗੱਲ।
ਪਿੱਠ ਪੁੜੇ 'ਚ ਸਪੇਸ।
ਇੱਥੋਂ ਮਾਰਦੀ ਕੈਮਰਾ, ਕਰਦੀ ਥੋੜੀ ਉਰਲੇ ਬੰਨੇ ਕਰਦੀ, ਥੋੜਾ ਡਰਦੀ ਆ ਨਾ।
ਥੋੜਾ ਜਿਹਾ ਕੈਮਰੇ ਦਾ ਕਰ। ਚਵਾਈ ਦੀ ਜਮੀ ਫੋਕੀ GuRi.
ਜੈਡ ਬਲੈਕ ਆ ਗਈ।
ਜਮੀ ਐਨ ਮਹਾ ਰੂਹ ਖੁਸ਼ ਕਰਦੀ ਹੈ ਜੀ।
ਕੀ ਰੇਟ ਰਹੂਗਾ ਇਹਦਾ?
ਮੁੱਲ GuRi 1.20।
ਹਾਂਜੀ।
18 ਦੀ ਜੈਸ ਨੋ ਦੇ ਦਾਂਗੇ ਆਪਾਂ।
ਉਰਲੀ ਇੱਕ 18.5 ਦੀ।
ਹਾਂ, ਇਹ 18.5 ਦੀ।
ਠੀਕ ਹੈ ਗੱਲ।
ਚਲ 18 ਦੀ ਨੈਟ ਕਰ ਦਾਂਗੇ ਜੀ।
ਯਾਰ ਗੱਲ ਸੁਣ, ਆ ਵੀ ਇੱਕ 18 ਦੀ ਹੋ ਜੂਗੀ।
ਹਾਂਜੀ।
ਝੋਟੀ ਚੌਗੀ ਆ ਵੀ ਪਹਿਲਣ, ਇਹ ਵੀ ਇੱਕ 18 ਦੀ ਹੋ ਜੂਗੀ।
ਹਾਂਜੀ ਹਾਂਜੀ।
ਠੀਕ ਹੈ ਗੱਲ। 2,36,000 ਦਾ ਜੋੜਾ ਹੋ ਗਿਆ।
ਹਾਂਜੀ ਹਾਂਜੀ।
ਆ ਜੋੜੇ 'ਚ ਹੋਰ ਵੀ ਮਾਨ ਤਾਨ 1500 ਦਾ।
ਹਾਂ ਹਾਂ, ਕਰ ਦਾਂਗੇ ਗੁਰੀ ਜੀ, ਕੋਈ ਗੱਲ ਨਹੀਂ, ਆਏ ਗਏ ਬੰਦੇ ਦਾ।
ਤੇ ਹੁਣ ਮਾਰ ਲੱਭੀ ਅਗਲੇ ਨੰਬਰ ਵਾਲੀ ਤੇ ਕੈਮਰਾ ਦਾ, ਸਮੁੰਦਰੀ ਜਹਾਜ਼ ਹੀ ਆ।
ਇਹਦਾ ਰਸ਼ੀਅਨ ਟੈਂਕੀ ਹੈ ਜੀ।
ਲਿਆ ਬਾਹਰਲੇ ਬੰਨੇ ਲਿਆ। ਲੈ ਸੱਜਣੋ, ਇੱਥੋਂ ਕਰ ਸਕਦੇ ਹੋ ਚੈੱਕ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਜੀ ਰੀਜਨਲ।
ਦੂਜਾ ਤੇ ਵੱਡੀ ਤਾਂ ਬਾਹਲੀ ਆ ਯਾਰ।
ਵੱਡੀ ਦਾ ਨਜਾਇਜ਼ ਆ ਜੀ ਇਹ, ਨਜਾਇਜ਼।
ਬਾਹਲੀ ਵੱਡੀ ਝੋਟੀ ਆ ਤੇ ਨਾਲ ਇਹਦੇ ਜਿਹੜੀ ਕੱਟੀ ਆ, ਕੱਟੀ ਵੀ ਇਹ ਕਹੂੰਗਾ ਵੀ ਇਹਦੀ ਕਾਪੀ ਆ ਗਈ।
ਕਾਪੀ ਆ, ਹਾਂ ਜੀ ਹਾਂ, ਕੱਦ ਕੁੱਦ ਬਹੁਤ ਆ।
ਬਾਕੀ ਝੋਟੀ ਕਰ ਸਕਦੇ ਹੋ ਚੈੱਕ, ਪੂਰੀ ਡਬਲ ਆ ਬਾਈ। ਤੇਰੇ ਵਾਲੇ ਬੰਨੇ ਘੁਮਾ ਦੇ ਕੇਰਾਂ, ਪਰਲੇ ਬੰਨੇ ਹੋਰ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਝੋਟੀ ਪੂਰੀ ਅਸਲ ਫੁੱਲ ਵੱਡੀ। ਸੂਆ ਕਿਹੜਾ ਜੀ?
ਸੂਆ ਓਰੀਜਨਲ ਦੂਜਾ ਗੁਰੀ ਜੀ।
ਸੂਆ ਓਰੀਜਨਲ ਦੂਜਾ ਯਾਰ, ਬਾਹਲੀ ਵੱਡੀ ਆ ਨਾ ਇਹ। ਇੱਥੇ ਰੋਕ ਲਾ ਮਾੜੀ ਜਿਹੀ। ਇਹ ਇੱਥੋਂ ਕਰ ਸਕਦੇ ਹੋ ਸੱਜਣੋ ਚੈੱਕ। ਲਾਣੇਦਾਰਾ ਹੋਈ ਮਾੜਾ ਸਾਈਡ ਤੇ, ਬੱਚੇ ਦੇ ਮਾਰ ਦਿੰਦੇ ਕੈਮਰਾ। ਇੱਥੋਂ ਕੱਟੀ ਕਰ ਸਕਦੇ ਹੋ ਚੈੱਕ, ਕੱਟੀ ਵੀ ਇਹਦੀ ਨਕਲੀ ਕਹੂੰਗਾ ਮੈਂ ਜਮਾਂ, ਜਿਹੜੇ ਹਿਸਾਬ ਨਾਲ ਝੋਟੀ ਦੀ ਕੁਆਲਿਟੀ ਆ। ਤੇ ਕਿੰਨੇ ਦਿਨ ਦੀ ਸੂਈ ਆ, ਕਿੰਨਾ ਦੁੱਧ ਆ?
ਸੂਈ ਨੂੰ ਹੋ ਗਏ ਇਹਨੂੰ 20-22 ਦਿਨ ਗੁਰੀ।
ਠੀਕ ਆ ਗੱਲ।
20 ਕੁ ਦਿਨ ਹੋ ਗਏ ਹੋਣਗੇ।
20 ਦਿਨ ਦੀ ਸੂਈ, ਦੁੱਧ ਹਾਜ਼ਰ ਕਿੰਨਾ?
ਦੁੱਧ ਆਪਾਂ 14 ਕਿਲੋ ਮਿਣ ਕੇ ਲਿਆਂਦਾ ਸੀ ਗੁਰੀ, ਦੋ ਡੰਗ।
ਠੀਕ ਆ ਗੱਲ।
ਮੈਂ ਮੰਨ ਕੇ ਚਲੋ ਲੀਟਰ ਲਾ ਕੇ।
ਠੀਕ ਆ ਗੱਲ।
ਅੱਜ ਆਪਣੇ ਘਰੇ 13 ਕਿਲੋ ਦੁੱਧ ਮੰਨ ਤਿਆਰ ਹੈ, ਥੋੜਾ ਜਿਹਾ ਫਰਕ ਪਾ ਗਈ ਦੁੱਧ ਦਾ।
13 ਕਿਲੋ ਹਾਜ਼ਰ, ਕਿਲੋ ਖੰਡ ਤਾਂ ਘਟਾ ਜਾਂਦੀ ਆ। ਲੈ ਚਲੋ, ਲੈ ਚਲੋ, ਬੱਚੇ ਦਾ ਕਰ ਦਿਆ ਥੋੜਾ, ਬੱਚਾ ਅੱਗੇ ਲੈ ਚਲੋ।
13 ਕਿਲੋ ਬੰਦਾ ਆਪਣੇ ਘਰੇ ਲੀਟਰ ਲਾ ਸਕਦਾ ਜੀ।
ਤੇ ਸੱਜਣੋ ਇੱਥੋਂ ਕਰ ਸਕਦੇ ਹੋ ਚੈੱਕ, 13 ਲੀਟਰ ਬਾਈ ਕਹਿੰਦਾ ਲਵਾ ਕੇ ਦੇਵਾਂਗੇ।
ਹਾਂਜੀ।
ਕੱਟੀ ਇਹ ਕਹੂੰਗਾ ਵੀ ਬਾਹਲੀ ਅਸਲ ਹੈ ਤੇ ਝੋਟੀ ਰਾਬ ਵੀ ਪੂਰੀ ਅਸਲ ਆ।
ਪੂਰੀ ਪੂਰੀ।
ਵੱਡੀ ਆ ਗਈ ਪੂਰੀ ਫੁੱਲ। ਇਹ ਇੱਥੋਂ ਬਾਡੀ ਬੂਡੀ ਚੈੱਕ।
ਖੜ ਜਾ ਬਾਬੇ, ਖੜ ਜਾ,
ਤੇ ਆ ਆ ਗਈ ਨਾਲ ਇਹਦੇ ਕੱਟੀ, ਇਹਦਾ ਖਿੱਚੀ ਫਿਰਦੀ ਆ, ਪੂਰੀ ਡਬਲ ਆ ਕੱਟੀ ਵੀ। ਇੱਥੋਂ ਕਰ ਸਕਦੇ ਹੋ ਚੈੱਕ, ਨਸਲ ਬਹੁਤ ਆ ਕੱਟੀ 'ਚ। ਤੇ ਇੱਥੋਂ ਝੋਟੀ ਦੀ ਬਾਡੀ ਚੈੱਕ ਕਰ ਸਕਦੇ ਹੋ।
ਹਾਂਜੀ।
ਹੋ ਜਾਓ ਜੀ ਸਾਈਡ ਨੂੰ। ਤੇ ਇੱਥੋਂ ਕਰਾ ਦੇ ਲੱਭੀ ਤਸੱਲੀ।
ਕੱਦ ਦਾ ਆਈਡੀਆ ਕਰਾ ਦੇ ਕੁਝ ਖੜ ਕੇ ਪਰਲੇ ਪਾਸੇ।
ਨਾਲ ਕੱਟੀ ਤੇ ਨਾਲ ਝੋਟੀ ਯਾਰ ਆਪ ਵੀ ਪੂਰੀ ਅਸਲ ਐਨ ਲੈ ਲਾ ਫਰੇਮ 'ਚ ਪੂਰੀ ਸੈੱਟ ਬੈਟ ਕਰਕੇ। ਵੱਡੇ ਕੱਦ ਕਾਠ ਚ ਆ, ਚਵਾਈ ਦੀ ਕਿਵੇਂ ਆ?
ਚਵਾਈ ਦੀ ਜਮੀ ਉਹਦੀ ਆਪਣੀ ਜ਼ਿੰਮੇਵਾਰੀ ਹੈ ਜੀ।
ਥਣ ਵੱਧ ਘੱਟ ਛੱਡ ਲਾ। 100 ਦੀ 100।
100 ਦੀ 100 ਜੀ।
ਠੀਕ ਆ ਗੱਲ।
ਹਾਂ, 13 ਲੀਟਰ ਦੁੱਧ ਬੰਦਾ ਮਿਣ ਕੇ ਲਿਆ।
14 ਆਪਾਂ ਮਿਣ ਕੇ ਲਿਆਏ ਤੇ।
ਹਾਂ, ਆਪਾਂ ਦੋ ਡੰਗ ਚੋ ਕੇ ਲਿਆਏ ਸੀ 14 ਕਿਲੋ ਜੀ।
ਠੀਕ ਆ ਗੱਲ। ਇਹ ਇੱਥੋਂ ਕਰਾ।
ਪਸ਼ੂ ਉੱਪਰ ਥਾਵੇਂ ਆ ਕੇ।
ਤੇ ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਗੁਰੀ ਆਪਾਂ ਕਰਦੇ ਆ ਮੁੱਲ 40 ਇਹਦਾ।
ਓਕੇ।
ਇਹ 36 ਦੀ ਆਪਾਂ ਨੇ ਦੇਣੀ ਹੈ, ਜੈਸ ਨੋ।
1 ਲੱਖ ਤੇ 36,000 ਦੀ।
36,000 ਦੀ। ਹਾਂ, ਉਹਦੇ ਵਿੱਚੋਂ ਛੋੜ ਵੱਪਾ ਹੀ ਹੋਣਾ ਬਸ ਹੁਣ।
ਠੀਕ ਆ ਗੱਲ। ਤੇ ਹੁਣ ਮਾਰ ਦੇ ਲੱਭੀ ਉਹ ਕੱਟੇ ਤੇ ਕੈਮਰਾ, ਕਰੀਂ ਝੋਟੀ ਉਰਲੇ ਬੰਨੇ।
ਰੇਟ ਤੁਹਾਨੂੰ ਪਤਾ ਗੁਰੀ ਆਪਣੇ ਫਿਕਸ ਜੀ ਹੁੰਦੇ ਨੇਗੇ।
ਠੀਕ ਆ ਗੱਲ। ਤੇ ਆਹ ਕੱਟਾ ਦਿਖਾ ਦੇ ਬੂਰਾ, ਪੂਰਾ ਅਸਲ ਆ ਗਿਆ। ਇੱਥੋਂ ਮਾਰ ਦੇ ਕੈਮਰਾ, ਇੱਥੋਂ ਕਰਾ ਦੇ ਚੈੱਕ। ਇਹਦੀ ਉਮਰ ਕਿੰਨੀ ਕੁ ਆ ਬਾਈ?
20 ਕੁ ਮਹੀਨਿਆਂ ਦੀ ਉਮਰ ਹੈ ਜੀ।
ਓਕੇ।
ਹਾਂਜੀ ਹਾਂਜੀ।
ਤੇ ਇਹਦੀ ਮਾਂ ਦੁੱਧ ਪਤਾ ਕਿੰਨਾ ਕਰਿਆ?
ਮਾਂ ਦਾ ਦੁੱਧ ਦਾ ਰਿਕਾਰਡ ਹੈਗਾ ਗੁਰੀ 15 ਕੁ ਕਿਲੋ।
ਓਕੇ, ਇਹਦਾ ਕੀ ਰੇਟ ਰਹੂਗਾ? ਉਰਲੇ ਬੰਨੇ ਕਰ ਦੇ ਮਾੜਾ।
ਇਹਦਾ ਲੈਣ ਦੇਣੀ 35,000 ਦਾ ਦੇ ਦਾਂਗੇ।
35 ਦਾ?
ਹਾਂ ਜੀ ਹਾਂ।
ਠੀਕ ਆ, ਟੈਸਟੀਕਲ ਦਾ ਸਾਫ਼ ਰਹੂਗਾ ਬਿਲਕੁਲ। ਤੇ 35 ਦਾ ਬਾਈ ਕਹਿੰਦਾ ਦੇ ਦਾਂਗੇ, ਗੋਲਡਨ ਕਲਰ 'ਚ ਹੀ ਆ ਗਿਆ ਨਾ।
ਹਾਂਜੀ ਹਾਂਜੀ।
ਤੇ ਇਹਨੂੰ ਖੜੇ ਨੂੰ ਦਿਖਾ ਦੇਣਾ ਇਸ ਤਰ੍ਹਾਂ ਹੀ। ਤੇ ਹੁਣ ਮਾਰ ਦੇ ਲੱਭੀ ਆ ਮੱਝ ਤੇ ਕੈਮਰਾ, ਤੋਰ ਦੇ ਖੋਲ ਕੇ ਇਹਨੂੰ ਵੀ।
ਤੇ ਬਾਕੀ ਆ ਮੱਝ ਕਰ ਸਕਦੇ ਹੋ ਲਾਸਟ ਨੰਬਰ ਤੇ ਚੈੱਕ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਉਨਾ ਹੀ ਵਜਨ ਮੱਝ ਚ ਆ, ਉਨਾ ਹੀ ਉਹਦੇ ਲੇਵੇ 'ਚ।
ਹਾਂਜੀ ਹਾਂ।
ਇਹ ਕਦੋਂ ਸੂਈ ਹੈ?
ਇਹ GuRi ਕੱਲ ਸੂਈ ਹੈ।
ਕੱਲ ਦੀ?
ਰਾਤ ਦੀ ਸੂਈ ਹੋਈ ਆ, ਕੱਲ ਰਾਤ ਵੀ ਕੱਢਤਾ ਦੀ ਬੋਲਾ 3-4 ਕਿਲੋ।
ਥਣ
ਥੋੜੀ ਜਿਹੀ ਤੜਕੇ ਵੀ ਰੈਲੀ ਕਰਤੀ।
ਥਣ ਤਾਂ ਅਸਲ ਲੱਗਿਆ ਨਾ।
ਸੀਨੀਅਰ ਹੈ ਤਾਂ ਬੰਦੇ ਨੇ ਸਾਂਭੀ ਨਹੀਂ ਝੋਟੀ ਜੀ।
ਠੀਕ ਹੈ ਗੱਲ।
ਹਾਂ।
ਕਿੰਨਾ ਕੁ ਦੁੱਧ ਪਾਉਂਦੀ ਆ ਇਹ?
ਦੁੱਧ ਇਹਦਾ ਮੰਨ ਕੇ ਚੱਲੋ ਪਿਛਲੇ ਸੂਏ ਬੰਦੇ ਨੇ 12-13 ਕਿਲੋ ਚੋਇਆ ਜੀ।
ਠੀਕ ਹੈ ਗੱਲ।
ਹਾਂ, 12-13 ਕਿਲੋ ਹੀ ਐਤਕੀ ਦੇਣਾ ਇਹਨੇ।
12-13 ਤਾਂ ਯਾਰ ਦਊਗੀ ਨਾ, ਹਵਾਨੇ ਦੇ ਹਿਸਾਬ ਨਾਲ ਚਾਹੇ 14 ਕਹਦੇ, 14 ਵੀ ਉੱਠਦੀ ਆ ਨਾ।
ਹਾਂ, 13 ਕਿਲੋ ਦੁੱਧ ਦੇ ਦੇਣਾ।
ਤੇਰੇ ਵਾਲੇ ਬੰਨੀ ਘੁਮਾ ਲਈ ਬਾਈ, ਤੇ ਇੱਥੋਂ ਲੱਭੀ ਹਵਾਨਾ ਕਰਾ ਦੀ ਜਾਂ ਇੱਕ ਹਵਾਨੇ ਦੀ ਜਮਾ
ਓਡੀ ਆਪ ਆ, ਓਡੀ ਹਵਾਨਾ ਹੈ।
ਚਵਾਈ ਹੈ ਫਿਰ?
ਚਵਾਈ ਚਬੂਈ ਐਨ ਬਸ ਗਰਲੈਂਡੋ ਵਾਲੀ ਕੰਮ ਆ।
ਗਰਲੈਂਡੋ।
ਹਾਂ ਜੀ।
ਠੀਕ ਹੈ ਗੱਲ।
ਗਾੜੀ ਪਛਾੜੀ ਇੱਕ ਹੀ ਨਿਕਲੂ GuRi ਇਹਦੀ।
ਠੀਕ ਹੈ ਗੱਲ।
ਆ ਨਹੀਂ ਹੈਗਾ ਹਾਂ, ਬਰੀਕ ਆ।
ਆ ਗਈ ਬਰੀਕ ਹਨਾ? ਆਹ ਬੰਦੇ ਕਮਾ ਕੇ ਨਾਲ ਆ ਗਿਆ ਇਹਦੇ ਮੇਲ ਕਾਫ, ਤੇ ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਲੈਣ ਦੇਣੀ 95 ਜੀ।
ਕੱਲਾ?
ਹਾਂ, ਕੱਲਾ।
ਬੋਲ ਨੰਬਰ ਤੇਰਾ ਫਿਰ।
62847 86711 ਜੀ।
62847 711।
86711। ਹਾਂਜੀ।
ਇਹ ਮੰਨ ਲਓ ਪੰਜ ਮੱਝਾਂ ਦਿਖਾਤੀਆਂ ਤਾਜ਼ੀਆਂ ਸੂਈਆਂ, ਇੱਕ ਦਿਖਾਤਾ ਬੂਰਾ ਕੱਟਾ।
ਹਾਂ।
ਛੇ ਨਗ ਦਿਖਾਤੇ। ਪਿੰਡ ਪੇਦਨੀ ਕਲਾਂ, ਧੂਰੀ, ਜ਼ਿਲ੍ਹਾ ਸੰਗਰੂਰ।
ਤਹਿਸੀਲ ਧੂਰੀ,
ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਚੋ ਕੇ, ਪਾਸ ਲੈ ਜਿਓ।
ਹਾਂ ਜੀ, ਦੋ ਟਾਈਮ ਚਵਾਈ ਕਰਕੇ ਲਿਆ ਸਕਦਾ। ਹਾਂ ਜੀ।
ਧੰਨਵਾਦ ਜੀ।
ਠੀਕ।